ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਓ ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ? ਓਏ ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ? ਓਏ ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ? ਹੋਇਆ ਕੀ ਕਸੂਰ ਸਾਥੋਂ, ਸਜ਼ਾ ਕਿਸ ਵੈਰ ਦੀ? ਓ ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਜੋਰਾਵਰ ਖੇਡਦਾ, ਓਏ ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗੂ ਮੇਲਦਾ।
ਜਿਨ੍ਹਾਂ ਗਲੀਆਂ 'ਚ ਕਦੇ ਸਾਹਿਬਜ਼ਾਦੇ ਖੇਡਦੇ ਨੇ, ਅੱਜ ਵੈਰੀ ਉਹਨਾਂ ਗਲੀਆਂ ਵਿੱਚ ਸੱਪਾਂ ਵਾਂਗੂ ਤੁਰੇ ਫਿਰਦੇ। ਝੱਲੀ ਨਹੀਂ ਉਹ ਜਾਂਦੀ ਗੁਲਾਮੀ ਕਿਸੇ ਗੈਰ ਦੀ। ਬਾਜਾਂ ਵਾਲਿਆ, ਗਲੀ ਗਲੀ ਰੋਂਦੀ ਹੈ ਅਨੰਦਪੁਰ ਸ਼ਹਿਰ। ਉੱਥੋਂ ਦੇ ਲੋਕ ਰਹਿਣ ਵਾਲੇ ਯਾਦ ਕਰਦੇ ਨੇ, ਭੁੱਬਾ ਮਾਰ ਕੇ ਰੋਂਦੇ ਨੇ, ਅੱਜ ਅਨੰਦਪੁਰ ਦਾ ਮਾਹੀ ਤੁਰ ਗਿਆ।
ਯਾਦ ਆਵੇ ਜੋਰਾਵਰ ਅਜੀਤ ਤੇ ਜੁਝਾਰ ਦੀ। ਓਏ ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਓਏ ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਲੱਭਦੀ ਨਾ ਧੂੜ ਸਾਨੂੰ ਬੱਚਿਆਂ ਦੇ ਪੈਰ ਦੀ। ਓਏ ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਗੁਰੂ ਸਾਹਿਬ ਜੀ ਤੁਰੇ, ਸਰਸਾ ਦੇ ਕੰਢੇ ਪਹੁੰਚਦੇ। ਆਸਾ ਕੀ ਵਾਰ ਦੀ ਸਮਾਪਤੀ ਤੋਂ ਬਾਅਦ ਜਦੋਂ ਮਹਾਰਾਜ ਜੀ ਸਰਸਾ ਨੂੰ ਪਾਰ ਕਰਦੇ ਨੇ, ਜਦੋਂ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਨੇ, ਛੋਟੇ ਸਾਹਿਬਜ਼ਾਦੇ। ਸ਼ੁਰੂ ਤੋਂ ਆਪਾਂ ਇਤਿਹਾਸ ਸੁਣਦੇ ਹੀ ਰਹੇ, ਜਿਉਂ ਆਪਾਂ ਸੁਰਤ ਸੰਭਾਲੀ ਹੈ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਦੇ ਰਹੇ। ਇਤਿਹਾਸ ਜਿਹੜਾ ਹੁੰਦਾ ਹੈ, ਉਹਦੇ ਵਿੱਚ ਗੱਲਾਂ ਉਹੀ ਹੁੰਦੀਆਂ। ਇਤਿਹਾਸ ਆਪਾਂ ਸ਼ੁਰੂ ਤੋਂ ਲੈ ਕੇ, ਬਚਪਨ ਤੋਂ ਲੈ ਕੇ ਬੁਢੇਪੇ ਤੱਕ ਉਹੀ ਇਤਿਹਾਸ ਸੁਣਦੇ ਹਾਂ। ਭਾਵੇਂ ਆਪਾਂ ਦਿਨ ਵਿੱਚ 10 ਵਾਰੀ ਸੁਣੀਏ, ਇਤਿਹਾਸ ਉਹੀ ਰਹਿੰਦਾ। ਪਰ ਉਹ ਇਤਿਹਾਸ ਸੁਣ ਕੇ ਸਾਡਾ ਜੀਵਨ ਬਦਲਿਆ ਜਾਂਦਾ। ਇਤਿਹਾਸ ਵਿੱਚੋਂ ਸਾਡੇ ਜੀਵਨ ਵਿੱਚ, ਸਾਡੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਚੇਂਜਿੰਗ ਆ ਜਾਂਦੀ, ਬੰਦਾ ਬਦਲ ਜਾਂਦਾ।
ਗੁਰੂ ਸਾਹਿਬ ਦੇ ਲਾਲਾਂ ਦਾ ਸਰਸਾ ਨਦੀ ਤੇ ਵਿਛੋੜਾ ਪਿਆ। ਸੱਤ ਪੋਹ ਦੀ ਰਾਤ ਜਿਹੜੀ ਸੀ, ਪਹਿਲੀ ਰਾਤ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਕੁੰਮਾ ਮਾਸ਼ਕੀ ਉਹਦੇ ਘਰ ਵਿੱਚ ਰਹਿੰਦੇ ਨੇ। ਮਾਤਾ ਜੀ ਨੇ ਦੀਵਾ ਬਲਦਾ ਸੀ ਘਰ ਵਿੱਚ, ਆਵਾਜ਼ ਦੇ ਕੇ ਆਖਿਆ, ਕਿਹਦਾ ਘਰ? ਉਹਨੇ ਦਰਵਾਜ਼ਾ ਖੋਲ੍ਹਿਆ, ਪੁੱਛਣ ਲੱਗਿਆ, ਤੁਸੀਂ ਕੌਣ? ਮਾਤਾ ਜੀ ਕਹਿਣ ਲੱਗੇ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ। ਉਹਨੇ ਪਿਆਰ ਵਿੱਚ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ ਤੇ ਮਾਤਾ ਜੀ ਨੂੰ ਆਪਣੇ ਘਰ ਵਿੱਚ ਬਿਠਾਇਆ। ਗਰੀਬ ਬਹੁਤ ਸੀ, ਘਰ ਵਿੱਚ ਕੁਝ ਖਾਣ ਨੂੰ ਨਹੀਂ ਸੀ। ਉਹਨੇ ਪੁੱਛਿਆ ਵੀ ਮਾਤਾ ਜੀ ਨੂੰ, ਮਾਤਾ ਜੀ ਮੈਂ ਕੀ ਸੇਵਾ ਕਰਾਂ? ਮਾਤਾ ਜੀ ਨੇ ਆਖਿਆ, ਮੇਰੇ ਲਾਲ ਕੱਲ੍ਹ ਦੇ ਭੁੱਖੇ ਨੇ, ਕੁਝ ਛਕਣ ਨੂੰ ਦੇ ਦੇ। ਘਰ ਵਿੱਚ ਹੈ ਨਹੀਂ ਸੀ ਕੁਝ। ਰਾਤ ਦਾ ਹਨੇਰਾ ਸੀ ਤੇ ਇੱਕ ਮਾਤਾ ਸੀ ਬਜ਼ੁਰਗ, ਜਿਹਦਾ ਨਾਮ ਲక్ష్ਮੀ ਬ੍ਰਾਹਮਣ, ਉਹਦੇ ਘਰ ਵਿੱਚ ਗਿਆ। ਉਹਨੇ ਕਿਹਾ, ਮੈਂ ਪ੍ਰਸ਼ਾਦਾ ਪਾਣੀ ਤੇ ਤਿਆਰ ਕਰ ਦਿੰਨੀ, ਸਮਾਂ ਲੱਗੇਗਾ, ਪਰ।